ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅਸੀਂ ਇਸ ਟਾਈਮ ਅਨੰਦਪੁਰ ਸਾਹਿਬ ਖੜੇ ਹੋਏ ਹਾਂ। ਇੱਥੇ ਲਾਈਟ ਐਂਡ ਸਾਊਂਡ the show ਇਸ ਟਾਈਮ ਹੋਇਆ ਹੈ। ਕੋਈ 45 ਮਿੰਟ ਦਾ ਸ਼ੋਅ ਸੀਗਾ, ਜਿਹਦੇ ਵਿੱਚ ਜਿਹੜਾ ਸ਼ਹੀਦੀ ਦਿਵਸ ਮਨਾਇਆ ਜਾਣਾ, ਪੂਰਾ ਦਿਹਾੜਾ ਮਨਾਇਆ ਜਾਣਾ ਹੈ ਔਰ ਵਰ੍ਹੇਗੰਢ ਮਨਾਈ ਜਾਣੀ, ਖਾਸ ਕਰਕੇ 350 ਸਾਲਾ ਜਿਹੜੀ ਮਨਾਈ ਜਾਣੀ ਹੈ, ਉਹਨੂੰ ਲੈ ਕੇ ਪੂਰਾ ਬ੍ਰਿਤਾਂਤ ਜਿਹੜਾ ਉਹ ਅੱਜ ਦਿਖਾਇਆ ਗਿਆ ਗੁਰੂ ਤੇਗ ਬਹਾਦਰ ਸਾਹਿਬ ਦਾ। ਤੇ ਉਸ ਨੂੰ ਕਾਫੀ ਸੰਗਤ ਜਿਹੜੀ ਇੱਥੇ ਦੇਖਣ ਆਈ ਸੀਗੀ, ਉਹਨਾਂ ਦੇ ਵਿੱਚ ਹੀ ਜੋਤੀ ਮੈਮ ਸਾਡੇ ਨਾਲ ਨੇ, ਜੋਤੀ ਬੈਂਸ, ਜਿਹੜੇ ਕਿ ਐਸਪੀ ਵੀ ਨੇ ਤੇ ਖਾਸ ਕਰਕੇ ਅੱਜ ਇੱਥੇ ਆਏ ਨੇ। ਪਰ ਅੱਜ ਅਸੀਂ ਇਹਨਾਂ ਨਾਲ ਐਸਪੀ ਦੇ ਤੌਰ ਤੇ ਗੱਲ ਨਹੀਂ ਕਰ ਰਹੇ, ਅੱਜ ਅਸੀਂ ਮੰਤਰੀ ਹਰਜੋਤ ਬੈਂਸ ਜਿਹੜੇ ਨੇ ਉਹਨਾਂ ਦੀ ਵਾਈਫ ਦੇ ਤੌਰ ਤੇ ਗੱਲ ਕਰ ਰਹੇ ਹਾਂ। ਮੈਮ, ਤੁਸੀਂ ਅੱਜ ਆਏ ਇੱਥੇ, ਜਿਸ ਤਰੀਕੇ ਨਾਲ ਤੁਸੀਂ ਦੇਖਿਆ, ਡਿਊਟੀ ਤਾਂ ਤੁਹਾਡੀ ਹੋਰ ਹੁੰਦੀ ਹੈ, ਪਰ ਅੱਜ ਤੁਸੀਂ ਬੜੇ ਡਿਫਰੈਂਟ ਲੱਗ ਰਹੇ ਹੋ।
ਜੀ, ਅੱਜ ਅਸੀਂ ਜੋ ਲਾਈਟ ਐਂਡ ਸਾਊਂਡ ਸ਼ੋਅ ਹੈਗਾ ਗੁਰੂ ਤੇਗ ਬਹਾਦਰ ਜੀ ਦੀ ਜੀਵਨ ਨੂੰ ਦਰਸਾਉਂਦੇ, ਉਹ ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜੋ ਹੋ ਰਿਹਾ ਸੀਗਾ ਤੇ ਉਹ ਅਟੈਂਡ ਕਰਨ ਆਏ ਸੀਗੇ ਸਾਰੇ ਪਰਿਵਾਰ ਦੇ ਨਾਲ। ਤੇ ਬਹੁਤ ਵੱਡਾ ਇੱਕ ਵਧੀਆ ਤਰੀਕੇ ਨਾਲ ਮੈਨੇਜਡ ਤੇ ਵੈਲ ਆਰਗੇਨਾਈਜ਼ਡ ਅੱਜ ਦਾ ਸ਼ੋਅ ਰਿਹਾ ਤੇ ਇੰਨੀ ਵੱਡੀ ਸੰਖਿਆ ਦੇ ਵਿੱਚ ਸੰਗਤ ਇੱਥੇ ਪਹੁੰਚੀ ਤੇ ਗੁਰੂ ਸਾਹਿਬ ਦੀ ਜੋ ਸ਼ਹਾਦਤ ਦਾ ਜੋ ਮੈਸੇਜ ਹੈਗਾ, ਉਹ ਕੱਲੇ ਕੱਲੇ ਰੂਹ ਤੱਕ ਇੱਥੇ ਅੱਜ ਪਹੁੰਚਿਆ ਹੈਗਾ। ਤੇ ਉਹ ਬਹੁਤ ਹੀ ਵਧੀਆ ਮੈਨੂੰ ਲੱਗਦਾ, ਬਹੁਤ ਹੀ ਇਮੋਸ਼ਨਲ ਤੇ ਬਹੁਤ ਹੀ ਸੋਹਣਾ ਅੱਜ ਦਾ ਸ਼ੋਅ ਸੀਗਾ।
ਜਿਸ ਤਰੀਕੇ ਦੇ ਨਾਲ ਮੈਮ, ਬੇਸਿਕਲੀ ਪੰਜਾਬ ਦੀ ਜਿਹੜੀ ਜਵਾਨੀ ਹੈਗੀ ਹੈ, ਪਿਛਲੇ ਲੰਮੇ ਸਮੇਂ ਤੋਂ ਬਾਹਰ ਜਾ ਰਹੇ ਨੇ ਔਰ ਜਿਸ ਤਰੀਕੇ ਦੇ ਨਾਲ ਅੱਜ ਕੱਲ ਮਤਲਬ ਕਿ ਇੱਕ ਹਾਲਾਤ ਹੈਗਾ, ਤੁਹਾਨੂੰ ਲੱਗਦਾ ਕਿ ਮਾਡਰਨਾਈਜੇਸ਼ਨ ਦੀ ਇਸ ਹਾਲਾਤ ਦੇ ਵਿੱਚ, ਕਿਉਂਕਿ ਤੁਸੀਂ ਤਾਂ ਇੱਕ ਆਫੀਸਰ ਦੇ ਤੌਰ ਤੇ ਵੀ ਦੇਖਦੇ ਹੋ, ਅਤੇ ਜਿਹੜੀ ਜਵਾਨੀ ਹੈਗੀ ਹੈ ਜਾਂ ਜਿਹੜੇ ਯੰਗਸਟਰਸ ਨੇ, ਉਹਨਾਂ ਨੂੰ ਇਤਿਹਾਸ ਦੇ ਨਾਲ ਜੋੜਨ ਦੇ ਲਈ ਇਦਾਂ ਦੇ ਪ੍ਰੋਗਰਾਮ ਜਿਹੜੇ ਨੇ ਉਹ ਕਾਫੀ ਜ਼ਿਆਦਾ ਜਿਹੜੇ ਚੰਗੇ ਹੋ ਸਕਦੇ ਨੇ?
ਬਹੁਤ ਜ਼ਰੂਰੀ ਹੁੰਦਾ ਹੈ ਜੀ। ਦੇਖੋ, ਜੋ ਬੰਦਾ ਆਪਣੇ ਇਤਿਹਾਸ ਨੂੰ ਛੱਡ ਦਿੰਦਾ ਹੈ, ਉਹ ਤਾਂ ਫਿਰ ਅੱਗੇ ਭਵਿੱਖ ਵੀ ਮਤਲਬ ਉਹ ਰਹਿੰਦਾ ਹੈ। ਤੇ ਆ ਜੋ ਸ਼ੋਅ ਹੈ, ਉਹੀ ਮੈਂ ਕਹਿ ਰਹੀ ਹੂੰ ਕਿ ਸਾਰੇ ਕੇ ਸਾਰੇ ਯੰਗਰ ਜਨਰੇਸ਼ਨ ਨੂੰ, ਸਾਰੇ ਕੇ ਸਾਰੇ ਰੂਹਾਂ ਨੂੰ ਆਪਣੀ ਹਿਸਟਰੀ ਦੇ ਨਾਲ ਜੋੜਦਾ ਹੈਗਾ ਤੇ ਜੋ ਸਾਡੇ ਗੁਰੂ ਸਾਨੂੰ ਸਿਖਾ ਕੇ ਗਏ ਨੇ, ਕੰਪੈਸ਼ਨ ਦੇ, ਹਿੰਮਤ ਦੇ ਜੋ ਪਾਠ ਪੜ੍ਹਾ ਕੇ ਗਏ ਨੇ, ਉਹਦੇ ਬਾਰੇ ਦੱਸਦਾ ਹੈਗਾ ਤੇ ਆ ਵੀ ਦੱਸਦਾ ਹੈਗਾ ਕਿ ਕਿਵੇਂ ਦੀ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਜਿਸ ਕਰਕੇ ਅੱਜ ਅਸੀਂ ਇੱਥੇ ਖੜੇ ਹੋਏ ਨੇ। ਤੇ ਉਸ ਸ਼ਹਾਦਤ ਦਾ ਮਾਣ ਰੱਖਣਾ ਹੁਣ ਸਾਡਾ ਫਰਜ਼ ਹੈਗਾ। ਤੇ ਆ ਜੋ ਅੱਜ ਦਾ ਵੀ ਸ਼ੋਅ ਸੀਗਾ, ਇਹਦੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ I think ਇਸ ਚੀਜ਼ ਦਾ ਪਤਾ ਲੱਗਦਾ ਹੈ ਤੇ ਉਹ ਵਾਪਸ ਉਹਨੂੰ ਰਿਮੈਂਬਰੈਂਸ ਵੀ ਰਹਿੰਦੀ ਹੈਗੀ ਕਿ ਇਸ ਚੀਜ਼ ਦਾ ਮਾਣ ਰੱਖਣਾ ਹੈਗਾ ਗੁਰੂ ਸਾਹਿਬ ਦੀ ਸ਼ਹਾਦਤ ਦਾ।
ਜਿਸ ਤਰੀਕੇ ਦੇ ਨਾਲ ਮੰਤਰੀ ਸਾਹਿਬ ਕਹਿ ਕੇ ਗਏ ਨੇ, ਕਹਿੰਦੇ ਜੀ ਮੈਂ ਤਾਂ ਇੱਥੇ ਹੀ ਰਹਾਂਗਾ, ਔਰ ਲਗਾਤਾਰ ਉਹ ਗੇੜੇ ਕੱਟ ਰਹੇ ਨੇ ਔਰ ਜਿਸ ਦਿਨ ਦਾ ਪ੍ਰੋਗਰਾਮ ਕਰ ਰਹੇ ਨੇ ਉਸ ਦਿਨ ਦੇ ਉਹ ਬਹੁਤ ਹੀ ਐਕਟਿਵ ਮੋਡ ਤੇ ਨੇ, ਓਵਰ ਐਕਟਿਵ ਮੋਡ ਤੇ ਕਹਿ ਸਕਦੇ। ਥੱਕੇ ਹੋਏ ਸੀ ਕੱਲ ਪਰਸੋਂ ਪੰਜਾਬ ਭਵਨ 'ਚ ਜਦੋਂ ਅਸੀਂ ਪਿਛਲੇ ਦਿਨਾਂ 'ਚ ਉਹਨਾਂ ਨਾਲ ਪ੍ਰੈਸ ਕਾਨਫਰੰਸਸ ਅਟੈਂਡ ਕੀਤੀਆਂ ਤਾਂ ਬਹੁਤ ਥੱਕੇ ਵੀ ਹੋਏ ਸੀਗੇ। ਅਸੀਂ ਉਹਨਾਂ ਨੂੰ ਸਗੋਂ ਹਾਲ ਚਾਲ ਪੁੱਛਿਆ, ਕਹਿੰਦੇ ਮੈਂ ਤਬੀਅਤ ਵੀ ਮੇਰੀ ਠੀਕ ਨਹੀਂ ਸੀਗੀ। ਅੱਜ ਵੀ ਹੁਣ ਇੱਕਦਮ ਹੀ ਇੱਥੇ ਆਏ ਜਦੋਂ ਤੋਂ ਮੋਟਰਸਾਈਕਲ ਤੇ ਕਿਸੇ ਦੇ ਪਿੱਛੇ ਬੈਠ ਕੇ ਆ ਗਏ, ਬਹੁਤ ਹੀ ਐਕਟਿਵ ਮੋਡ ਤੇ ਨੇ। ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮਤਲਬ ਕੀਤਾ, ਤੁਸੀਂ ਅਗਲੇ ਦਿਨਾਂ ਵਿੱਚ ਵੀ ਉਹਨਾਂ ਨੂੰ ਜੁਆਇਨ ਕਰੋਗੇ, ਆਓਗੇ, ਇੱਥੇ ਰਹੋਗੇ? ਉਹ ਤਾਂ ਕਹਿੰਦੇ ਮੈਂ ਇੱਥੇ ਹੀ ਰਹਾਂਗਾ।
ਨਹੀਂ, ਉਹ ਤਾਂ ਇੱਥੇ ਹੀ ਰਹਿਣਗੇ ਜੀ, ਮੇਰੀ ਡਿਊਟੀ ਹੈਗੀ ਤੇ ਜਿੰਨਾ ਹੋ ਪਾਏਗਾ ਮੈਂ ਆਊਂਗੀ, ਪਰ ਮੇਰੇ ਹਸਬੰਡ ਤਾਂ ਤੁਸੀਂ ਕਹਿ ਰਹੇ ਬਟ ਉਹ ਥੱਕਦੇ ਨਹੀਂ ਹੈ, ਲੋਕਾਂ ਦਾ ਕੰਮ ਕਰਦੇ ਨਹੀਂ ਥੱਕਦੇ, ਤੇ ਉਹਨਾਂ ਦੇ ਅੰਦਰ ਤਾਂ ਬਹੁਤ ਹਿੰਮਤ ਹੈਗੀ, ਆਪਣੇ ਗੁਰੂਆਂ ਦੇ ਨਾਲ ਉਹਨਾਂ ਦਾ ਬਹੁਤ ਪ੍ਰੇਮ ਹੈਗਾ ਤੇ ਉਹ ਤਾਂ ਸੇਵਾ ਭਾਵ ਦੇ ਨਾਲ ਸਾਰਾ ਸਾਰਾ ਕੰਮ ਕਰ ਰਹੇ ਨੇ ਤੇ ਅੱਗੇ ਵੀ ਇੱਦਾਂ ਹੀ ਕਰਦੇ ਰਹਿਣਗੇ ਤੇ ਉਹਨਾਂ ਨੂੰ ਗੁਰੂ ਸਾਹਿਬ ਔਰ ਹਿੰਮਤ ਬਖਸ਼ੇ ਤੇ ਅੱਗੇ ਹੋਰ ਵੀ ਲੋਕਾਂ ਦਾ ਉਹ ਕੰਮ ਇੱਦਾਂ ਹੀ ਕਰਦੇ ਰਹਿਣ।
ਹਰਜੋਤ ਬੈਂਸ ਜੀ ਦੀ ਵਾਈਫ ਹੋਣ ਦੇ ਨਾਤੇ ਤੁਸੀਂ ਕੋਈ ਸੰਦੇਸ਼ ਕਿਸੇ ਤਰੀਕੇ ਦਾ ਸੰਗਤ ਨੂੰ ਜਾਂ ਲੋਕਾਂ ਨੂੰ ਦੇਣਾ ਚਾਹੋਗੇ ਸਾਰੇ ਪ੍ਰੋਗਰਾਮ ਨੂੰ ਲੈ ਕੇ?
ਮੈਂ ਤਾਂ ਲੋਕਾਂ ਨੂੰ ਤੇ ਪੂਰੀ ਸਾਧ ਸੰਗਤ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗੀ ਕਿ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਓ ਤੇ ਮੱਥਾ ਟੇਕੋ ਤੇ ਅਰਦਾਸ ਕਰੋ ਤੇ ਗੁਰੂ ਸਾਹਿਬ ਦੀ ਜੋ ਜੀਵਨ ਹੈ, ਉਹਨੇ ਜੋ ਸਾਨੂੰ ਸਿਖਾਇਆ ਉਹਨੂੰ ਆਪਣੇ ਜੀਵਨ ਦੇ ਵਿੱਚ ਉਤਾਰੋ ਤੇ ਉਸ ਚੀਜ਼ ਦਾ ਮਾਣ ਰੱਖੋ ਤੇ ਬਸ ਆਹੀ ਹੈਗਾ ਜੀ। ਧੰਨਵਾਦ ਜੀ।
ਇਹ ਸਾਡੇ ਨਾਲ ਐਸਪੀ ਨੇ, ਜੋਤੀ ਨੇ, ਜਿਹੜੇ ਕਿ ਹਰਜੋਤ ਬੈਂਸ ਦੇ ਵਾਈਫ ਨੇ, ਪਰ ਅੱਜ ਇੱਥੇ ਉਹ ਮੰਤਰੀ ਹਰਜੋਤ ਬੈਂਸ ਦੇ ਵਾਈਫ ਬਣ ਕੇ ਉਸ ਨਾਤੇ ਹੀ ਇੱਥੇ ਆਏ ਸੀਗੇ ਔਰ ਉਹਨਾਂ ਦੇ ਵਿੱਚ ਹੀ ਜਿਹੜੇ ਵਿਚਰੇ ਨੇ ਸਾਰੇ ਲੋਕਾਂ ਦੇ ਵਿੱਚ ਦੇਖ ਕੇ ਗਏ ਨੇ ਪ੍ਰੋਗਰਾਮ ਔਰ ਉਹਨਾਂ ਨੇ ਕਿਹਾ ਕਿ ਇੱਕ ਚੰਗਾ ਉਪਰਾਲਾ ਹੈਗਾ ਔਰ ਜਿਹੜਾ ਸਾਰਾ ਦਾ ਸਾਰਾ ਬਹੁਤ ਜ਼ਰੂਰੀ ਹੁੰਦਾ ਇਸ ਤਰੀਕੇ ਦੇ ਨਾਲ ਐਵੇਂ ਦੇ ਇਵੈਂਟਸ ਨੂੰ ਕਰਨਾ, ਤਾਂ ਜੋ ਕਿ ਲੋਕ ਜਿਹੜੇ ਨੇ ਉਹ ਆਪਣੇ ਇਤਿਹਾਸ ਦੇ ਨਾਲ ਜੁੜੇ ਰਹਿਣ। ਜਿਹੜੇ ਲੋਕ ਇਤਿਹਾਸ ਨਾਲ ਟੁੱਟ ਜਾਂਦੇ ਨੇ ਉਹ ਫਿਰ ਬਹੁਤ ਜ਼ਿਆਦਾ ਜਿਹੜੇ ਨੇ ਉਹ ਬਿਖਰ ਜਾਂਦੇ ਨੇ। ਇਸ ਕਰਕੇ ਇਹ ਆਪਣੇ ਇਤਿਹਾਸ ਦੇ ਨਾਲ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ। ਸਾਡੇ ਨਾਲ ਇੱਥੇ ਇੱਕ ਦਰਸ਼ਕ ਦੇਖਣ ਆਏ ਸੀਗੇ, ਕਿੱਥੋਂ ਆਏ ਨੇ, ਗੱਲਬਾਤ ਕਰ ਲੈਂਦੇ ਹਾਂ। ਤੁਹਾਡਾ ਨਾਮ ਕੀ ਹੈ ਜੀ?
ਪ੍ਰੋਫੈਸਰ ਜਗਪਾਲ ਸਿੰਘ, ਸਰਕਾਰੀ ਸ਼ਿਵਾਲਿਕ ਕਾਲਜ ਨੈਣਗਲ ਤੋਂ ਜੀ।
ਹਾਂਜੀ, ਤੇ ਤੁਸੀਂ ਅੱਜ ਸਪੈਸ਼ਲ ਆਏ ਹੋ ਦੇਖਣ ਵਾਸਤੇ?
ਹਾਂਜੀ, ਸਪੈਸ਼ਲ ਆਪਣੇ ਪਰਿਵਾਰ ਸਮੇਤ, ਆਪਣੇ ਕਾਲਜ ਦੇ ਬੱਚਿਆਂ ਨੂੰ ਵੀ, ਤਾਂ ਕਿ ਉਹਨਾਂ ਨੂੰ ਸਾਡੀ ਜਿਹੜੀ ਸ਼ਹਾਦਤ ਹੈ ਗੁਰੂ ਤੇਗ ਬਹਾਦਰ ਜੀ ਦੀ, ਸਾਡਾ ਵਿਰਸਾ ਹੈ, ਸ਼ਹਾਦਤ ਦੇ ਕਨਸੈਪਟ ਤੋਂ ਉੱਥੋਂ ਚੜ੍ਹਦੀ ਕਲਾ, ਹੌਸਲਾ, ਜਜ਼ਬਾ ਹੈ ਜਿਹੜਾ ਉਹ ਵੀ ਪ੍ਰਾਪਤ ਕਰਨ। ਮੈਂ ਬੱਚਿਆਂ ਨੂੰ ਕਿਹਾ ਕਿ ਉਹ ਵੀ ਪਹੁੰਚਣ। ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਕਿ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਤੋਂ ਸ਼ੁਰੂ ਕਰਕੇ ਮੀਰੀ ਪੀਰੀ ਦਾ ਕਨਸੈਪਟ, ਗੁਰੂ ਹਰਗੋਬਿੰਦ ਜੀ, ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ, ਉਸ ਤੋਂ ਬਾਅਦ ਸਿੱਖ ਪੰਥ ਦੀ ਸਥਾਪਨਾ ਗੁਰੂ ਗੋਬਿੰਦ ਸਿੰਘ ਜੀ ਦੀ 1699 ਦੀ ਵਿਸਾਖੀ ਤੱਕ ਦੇ ਇਤਿਹਾਸ ਨੂੰ 45 ਮਿੰਟਾਂ ਦੇ ਵਿੱਚ ਇੰਨਾ ਵਧੀਆ ਤਰੀਕੇ ਨਾਲ ਗੁਰਪ੍ਰੀਤ ਘੁੱਗੀ ਦੀ ਆਵਾਜ਼ ਦੇ ਵਿੱਚ ਸਮੋ ਕੇ ਪੰਜਾਬ ਸਰਕਾਰ ਨੇ ਪੂਰੇ ਪੰਜਾਬ ਦੇ, ਪੂਰੀ ਦੁਨੀਆ ਦੇ ਲੋਕਾਂ ਦੇ ਸਾਹਮਣੇ ਸਨਮੁਖ ਕੀਤਾ। ਪੂਰੀ ਸਰਕਾਰ ਅਤੇ ਇੱਥੋਂ ਦੇ ਐਮਐਲਏ ਸਰਦਾਰ ਹਰਜੋਤ ਸਿੰਘ ਜੀ ਬੈਂਸ ਵਧਾਈ ਦੇ ਪਾਤਰ ਹੈ। ਉਹ ਕਿਹਾ ਹੈ ਉਹਨਾਂ ਨੇ ਇੱਥੇ ਇਹ ਜੋ ਸ਼ੋਅ, ਲਾਈਟ ਐਂਡ ਸ਼ੋਅ ਦਾ ਪ੍ਰਬੰਧ ਕੀਤਾ, ਪੂਰੇ ਇਲਾਕੇ ਤੋਂ ਪੰਡਾਲ ਫੁੱਲ ਸੀ। ਇਸ ਨੂੰ ਸਰਕਾਰ ਦਾ ਇੱਕ ਸਫਲ ਉਪਰਾਲਾ ਕਿਹਾ ਜਾ ਸਕਦਾ ਹੈ।
ਪ੍ਰੋਫੈਸਰ ਸਾਹਿਬ, ਤੁਸੀਂ ਬੜੀ ਲੰਬੀ ਚੌੜੀ ਆਪਣੀ ਜਿਹੜੀ ਸੀਗੀ ਭਾਵਨਾ ਉਹ ਰੱਖੀ ਹੈਗੀ ਹੈ ਔਰ ਬਹੁਤ ਚੰਗੀ ਗੱਲ ਹੈਗੀ ਹੈ ਜਿੱਦਾਂ ਤੁਸੀਂ ਸੋਚਦੇ ਹੋ, ਪਰ ਤੁਹਾਡੇ ਨਾਲ ਕੀ ਅੱਜ ਸਟੂਡੈਂਟਸ ਆਏ ਨੇ ਕਿ ਫੈਮਿਲੀ ਨੂੰ ਹੀ ਲੈ ਕੇ ਆਏ ਹੋ ਤੁਸੀਂ?
ਨਹੀਂ ਮੈਮ, ਸਾਡੇ ਆਲੇ ਦੁਆਲੇ ਦੇ ਇਸ ਇਲਾਕੇ ਦੇ ਹੀ ਬੱਚੇ ਨੇ ਜਿਹੜੇ ਘੱਟੋ ਘੱਟ 30-35 ਜਣੇ ਤਾਂ ਮੈਨੂੰ ਆਪ ਮਿਲੇ ਆ। 20-25 ਜਣਿਆਂ ਨੂੰ ਅਸੀਂ ਕਿਹਾ ਸੀ ਜਿਹੜੇ ਮੇਰੇ ਕੋਲ ਪੰਜਾਬੀ ਸਬਜੈਕਟ ਹੈ ਸਰਕਾਰੀ ਸ਼ਿਵਾਲਿਕ ਕਾਲਜ ਨੈਣ ਨੰਗਲ ਵਿਖੇ, ਤਾਂ ਸਾਡੇ ਮੈਕਸੀਮਮ 100 ਤਾਂ ਬੱਚਾ ਆਰਾਮ ਨਾਲ ਇੱਥੇ ਆਇਆ ਹੋਇਆ ਸੀ, ਉਹ ਜਿਨ੍ਹਾਂ ਦੇ ਵਿੱਚ ਐਨਸੀਸੀ ਤੇ ਐਨਐਸਐਸ ਵਾਲੇ ਬੱਚੇ ਜ਼ਰੂਰ ਪਹੁੰਚੇ ਹੋਏ ਆ।
ਤੁਸੀਂ ਕਿਹੜਾ ਸਬਜੈਕਟ ਪੜ੍ਹਾਉਂਦੇ ਹੋ? ਜਿਸ ਤਰੀਕੇ ਜਿਹੜੀ ਖਾਸ ਤੌਰ ਤੇ ਜਿਸ ਤਰੀਕੇ ਦੇ ਨਾਲ ਉਪਰਾਲਾ ਤਾਂ ਕੀਤਾ ਗਿਆ ਹੈ, ਪਰ ਗੁਰੂਆਂ ਨੂੰ ਯਾਦ ਕਰਨਾ, ਜਿਸ ਤਰੀਕੇ ਦੇ ਨਾਲ ਇਤਿਹਾਸ ਨੂੰ ਬਾਰ-ਬਾਰ ਬਰਕਰਾਰ ਰੱਖਣਾ, ਉਹਨੂੰ ਇੱਕ ਤਰੀਕੇ ਦਾ ਇਸ ਤਰੀਕੇ ਦੇ ਨਾਲ ਦੱਸਣਾ ਕਿ ਉਹ ਸਾਡੀ ਅਗਲੀ ਪੀੜ੍ਹੀ ਕੋਲ ਵੀ ਜਾ ਸਕੇ, ਵੱਖ-ਵੱਖ ਤਰੀਕੇ ਦੇ ਜਿਵੇਂ ਉਪਰਾਲੇ ਹੁੰਦੇ ਰਹਿੰਦੇ ਆ, ਤੁਸੀਂ ਕੀ ਸਮਝਦੇ ਹੋ ਇਸ ਤੋਂ?
ਇਹ ਬਹੁਤ ਵਧੀਆ ਉਪਰਾਲਾ, ਕਿਉਂਕਿ ਸੋਸ਼ਲ ਮੀਡੀਆ ਜਿਹੜਾ ਉਹ ਇਸ ਚੀਜ਼ ਨੂੰ ਜੋ ਇੱਥੇ ਆਪਾਂ ਦੇਖ ਰਹੇ ਸੀ ਕਿ ਮੋਬਾਈਲ ਤੇ ਕਿੰਨਾ ਕੁਛ ਹਨਾ ਵੀਡੀਓ ਚੱਲ ਰਹੀ ਹੈ, ਕਿੰਨੇ ਅਦਾਰਿਆਂ ਤੋਂ ਪੱਤਰਕਾਰ ਸਾਹਿਬਾਨ ਆਏ ਆ। ਇਹ ਜਿਹੜਾ ਉਪਰਾਲਾ ਹੈ ਇਹ ਬਹੁਤ ਵਧੀਆ ਵੀ ਵਧੀਆ ਹੈ ਤਾਂ ਹੈ ਜੀ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ, ਜਿਹੜੇ ਛੋਟੇ ਬੱਚੇ ਆ ਉਹਨਾਂ ਦੇ ਅੰਦਰ ਜਦੋਂ ਮਤੀ ਦਾਸ, ਸਤੀ ਦਾਸ ਜੀ ਨੂੰ ਤਸਵੀਰਾਂ ਤੇ ਉਹਨਾਂ ਦੇ ਨਾਲ ਵਾਪਰੀਆਂ ਘਟਨਾਵਾਂ ਨੂੰ ਵੇਖ ਰਹੇ ਸੀ, ਤਾਂ ਉਹਨਾਂ ਦੇ ਬੱਚਿਆਂ ਦੇ ਚਿਹਰਿਆਂ ਤੇ ਆਪ ਮੁਹਾਰੇ ਝਲਕ ਰਿਹਾ ਸੀ ਕਿ ਉਹ ਉਸ ਦਰਦ ਨੂੰ ਮਹਿਸੂਸ ਕਰ ਰਹੇ ਸੀ। ਤੇ ਇਹ ਬਹੁਤ ਵਧੀਆ ਉਪਰਾਲਾ, ਕਿਉਂਕਿ ਨੈਤਿਕ ਕਦਰਾਂ ਕੀਮਤਾਂ ਬੱਚਿਆਂ ਵਿੱਚ ਤਾਂ ਹੀ ਆ ਸਕਦੀਆਂ ਜੇ ਅਜਿਹੇ ਪੰਜਾਬ ਸਰਕਾਰ ਅਤੇ ਪੂਰੇ ਅਦਾਰੇ ਕਹੇ ਉਪਰਾਲੇ ਕਰਨਗੇ।
ਅਜੇ ਤਾਂ ਸ਼ੁਰੂ ਹੋਣਾ ਹੈ 22 ਤਰੀਕ ਤੋਂ ਬਾਅਦ, ਜਿਸ ਤਰੀਕੇ ਦੇ ਨਾਲ ਤੁਸੀਂ ਪੂਰੇ ਦੇਖੋਗੇ ਸਾਰੇ ਦੇ ਸਾਰੇ, ਜਿੱਥੇ ਜਾਓਗੇ ਜਾ ਕੇ ਦੱਸੋਗੇ ਵੀ ਐਦਾਂ ਦਾ ਹੋਇਆ ਤਾਂ ਸਾਰੇ ਜਿਹੜੀ ਵੱਧ ਤੋਂ ਵੱਧ ਸੰਗਤ ਭਰ ਕੇ ਆਏ।
ਹਾਂਜੀ, ਇੱਥੇ ਵੈਸੇ ਤਾਂ ਤੁਹਾਡੇ ਮੀਡੀਆ ਰਾਹੀਂ ਵੀ, ਸੋਸ਼ਲ ਮੀਡੀਆ ਰਾਹੀਂ ਵੀ ਪੂਰੀ ਵਰਲਡ ਦੀ ਲੋਕ ਦੇਖ ਰਹੇ ਆ। ਆਲੇ ਦੁਆਲੇ ਦੀ ਸੰਗਤ, ਹਰਜੋਤ ਬੈਂਸ ਜੀ ਦਾ ਬੜਾ ਵਧੀਆ ਉਪਰਾਲਾ ਕਿ ਉਹਨਾਂ ਨੇ ਬੱਸਾਂ ਵੀ ਕੀਤੀਆਂ ਵੇ, ਪਿੰਡਾਂ ਦੇ ਵਿੱਚੋਂ ਤਿੰਨ ਤਿੰਨ ਚਾਰ ਚਾਰ ਬੱਸਾਂ ਭਰ ਕੇ ਆ ਰਹੀਆਂ ਸੀ, ਤੋਂ ਇਸ ਇਲਾਕੇ ਦੇ ਪੂਰੀ ਸੰਗਤ ਕਿਆ ਹੈ ਇੱਥੇ ਪਹੁੰਚੀ ਹੋਈ ਸੀ।
ਇਹ ਸੀਗੇ ਪ੍ਰੋਫੈਸਰ ਨੇ, ਬੜੇ ਐਕਸਾਈਟਿਡ ਨੇ, ਕਹਿੰਦੇ ਕਿ ਮੇਰੇ ਬੱਚੇ ਜਿਹੜੇ ਨੇ, ਜਿਨ੍ਹਾਂ ਨੂੰ ਮੈਂ ਪੜ੍ਹਾਉਣਾ, ਉਹ ਵੀ ਜਿਹੜੇ ਨੇ ਇੱਥੇ ਆਏ ਹੋਏ ਨੇ ਔਰ ਕਾਫੀ ਸਾਰੇ ਮੇਰੇ ਸਟੂਡੈਂਟਸ ਔਰ ਮੇਰੀ ਫੈਮਿਲੀ, ਮੇਰੇ ਮਿੱਤਰ ਦੋਸਤ ਇੱਥੇ ਆਏ ਨੇ। ਚੰਗਾ ਉਪਰਾਲਾ ਸਰਕਾਰ ਕਰ ਰਹੀ ਹੈ ਇਤਿਹਾਸ ਨਾਲ ਜੋੜਨ ਦੀ ਗੱਲ ਔਰ ਇਤਿਹਾਸ ਦੇ ਬਾਰੇ ਬਾਰ-ਬਾਰ ਜਿਹੜਾ ਉਹਨੂੰ ਤਸਦੀਕ ਕਰਨਾ, ਜਿਹੜਾ ਡਾਕੂਮੈਂਟਡ ਤਰੀਕੇ ਦੇ ਨਾਲ ਸਾਹਮਣੇ ਲੈ ਕੇ ਆਉਣਾ ਬਹੁਤ ਜ਼ਰੂਰੀ ਹੁੰਦਾ ਹੈ। ਇਸ ਕਰਕੇ ਕਹਿੰਦੇ ਬਹੁਤ ਚੰਗੀ ਗੱਲ ਹੈ ਕਿ ਇਸ ਤਰੀਕੇ ਦੇ ਨਾਲ ਇਹ ਇਸ ਪਵਿੱਤਰ ਧਰਤੀ ਤੇ ਜਿਹੜਾ ਹੈਗਾ ਇੱਕ ਪੂਰਾ ਸਮਾਗਮ ਇੱਕ 3 ਦਿਨ ਦਾ ਜਿਹੜਾ ਲੰਬਾ ਚੌੜਾ ਇੱਕ ਰੱਖਿਆ ਗਿਆ। ਪਹਿਲਾਂ ਤਾਂ ਬਹੁਤ ਦੇਰ ਤੋਂ 10-15 ਦਿਨ ਤੋਂ ਹੀ ਸ਼ੁਰੂ ਹੋ ਗਿਆ, ਪਰ ਇਹ ਸਾਰਾ ਦਾ ਸਾਰਾ ਕਹਿੰਦੇ ਉਪਰਾਲਾ ਚੰਗਾ ਹੈ। ਪਿੰਡ ਗੰਭੀਰਪੁਰ ਦੇ ਸਰਪੰਚ ਨੇ ਮਧੂਬਾਲਾ, ਉਹਨਾਂ ਨਾਲ ਗੱਲਬਾਤ ਕਰਦੇ ਆ।
ਮਧੂਬਾਲਾ।
ਕਹਿੰਦੇ ਮੈਂ ਵੀ ਅੱਜ ਦੇਖਣ ਆਈ ਸੀਗੀ ਇੱਥੇ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈਗਾ। ਮੈਡਮ, ਤੁਸੀਂ ਸਪੈਸ਼ਲ ਦੇਖਣ ਆਏ ਹੋ?
ਸਤਿ ਸ਼੍ਰੀ ਅਕਾਲ। ਹਾਂਜੀ, ਪਹਿਲਾਂ ਤਾਂ ਮੈਂ ਇਹ ਕਰੈਕਸ਼ਨ ਕਰਨਾ ਚਾਹੁੰਦੀ, ਮੈਂ ਦੇਖਣ ਨਹੀਂ ਆਈ, ਮੈਂ ਗੁਰਾਂ ਦੇ ਦਰਸ਼ਨ ਕਰਨ ਆਈ ਸੀਗੀ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਕੇ ਅੱਜ ਆਪਾਂ ਧੰਨ ਧੰਨ ਹੋਏ ਹਾਂ। ਤੇ ਸਾਰੇ ਐਫਰਟਸ ਜਿਹੜੇ ਸਾਡੇ ਐਮਐਲਏ ਸ਼੍ਰੀ ਹਰਜੋਤ ਸਿੰਘ ਬੈਂਸ ਦੇ ਦੁਆਰਾ, ਜਿਹੜਾ ਲਾਈਫ ਟਾਈਮ ਦੇ ਵਿੱਚ ਇੱਕ ਵਾਰ, ਜਿਵੇਂ ਮੇਰੀ ਏਜ ਹੈਗੀ ਆ ਹੁਣ 44 45 ਸਾਲ, ਹੁਣ ਤੱਕ ਕਦੇ ਇਸ ਤਰ੍ਹਾਂ ਦੀ ਚੀਜ਼ ਨਹੀਂ ਦੇਖੀ ਤੇ ਸ਼ਾਇਦ ਮਰਦੇ ਦਮ ਤੱਕ ਵੀ ਨਹੀਂ ਦੇਖਣ ਨੂੰ ਨਸੀਬ ਹੋਊਗੀ।
ਪਰ ਜਿੱਥੋਂ ਤੱਕ ਮੈਮ ਗੱਲ ਜੇ ਕਰੀਏ ਆਪਾਂ ਸਰਪੰਚ ਸਾਹਿਬ, ਜਿੱਥੋਂ ਤੱਕ ਸਾਰਾ ਦਾ ਸਾਰਾ ਇੱਕ ਉਪਰਾਲਾ ਕੀਤਾ ਗਿਆ, ਇਹ ਤਾਂ ਸ਼ੁਰੂਆਤ ਹੋਈ ਹੈ, ਕਿਤੇ ਕਿਤੇ ਛੋਟੇ ਛੋਟੇ ਪ੍ਰੋਗਰਾਮ ਹੋ ਰਹੇ ਨੇ, ਹਜੇ ਤਾਂ 22, 23, 24 ਤਰੀਕ ਨੂੰ ਹੋਣਗੇ। ਜਿਸ ਤਰੀਕੇ ਦੇ ਨਾਲ ਤੁਹਾਡਾ ਸਾਰਾ ਦਾ ਸਾਰਾ ਮੀਨਸ ਕਿ ਅੱਜ ਤੁਹਾਡੇ 'ਚ ਇੱਕ ਐਕਸਾਈਟਮੈਂਟ ਦੇਖ ਰਹੇ ਹਾਂ ਜਾਂ ਜਿਸ ਤਰੀਕੇ ਦੇ ਨਾਲ ਇੱਕ ਸ਼ਰਧਾ ਵੀ ਹੈਗੀ ਹੈ, ਤੁਸੀਂ ਇਕੱਲੇ ਹੀ ਆਏ ਹੋ ਕਿ ਨਾਲ ਵੀ ਕੁਝ ਲੋਕਾਂ ਨੂੰ ਲੈ ਕੇ ਆਏ ਹੋ? ਔਰ ਹੁਣ ਕੀ ਆਪਣੇ ਪਿੰਡ ਨੂੰ ਕਹੋਗੇ ਜਾ ਕੇ ਵੀ ਇਸ ਤਰੀਕੇ ਦੇ ਇਤਿਹਾਸਿਕ ਪ੍ਰੋਗਰਾਮ ਵੱਧ ਚੜ੍ਹ ਕੇ ਉਹ 'ਚ ਹਿੱਸਾ ਲੈਣ, ਔਰ ਤੁਹਾਡਾ ਕੀ ਅਗਲੇ ਦਿਨਾਂ ਦਾ ਪ੍ਰੋਗਰਾਮ ਹੈ?
ਹਾਂਜੀ, ਪਹਿਲਾਂ ਤਾਂ ਮੈਂ 60 ਬੰਦਿਆਂ ਦੀ ਬੱਸ ਲੈ ਕੇ ਆਈ ਹਾਂ, ਜਿਸ ਦੇ ਵਿੱਚ ਬੀਬੀਆਂ, ਭੈਣਾਂ ਤੇ ਬਜ਼ੁਰਗ ਵੀ ਹਨ ਤੇ ਆਪਣੀਆਂ ਅਲੱਗ-ਅਲੱਗ ਗੱਡੀਆਂ ਦੇ ਵਿੱਚ ਵੀ ਆਏ। ਅੱਜ ਸਪੈਸ਼ਲ ਪਿੰਡ ਦੇ ਵਿੱਚ ਚਾਰ ਵਾਰ ਅਨਾਉਂਸਮੈਂਟਸ ਕੀਤੀਆਂ ਗਈਆਂ ਕਿ we have to go, ਤੇ ਅਸੀਂ ਸਾਰੇ ਆਏ ਆ ਤੇ ਇੱਥੇ ਦਰਸ਼ਨ ਕੀਤੇ ਆ ਤੇ ਅੱਜ ਐਕਸਾਈਟਮੈਂਟ ਵਧੀ ਹੈ ਵਾਕਈ। ਜਿਵੇਂ ਇੱਕ ਪਿਕਚਰ ਦੇਖ ਕੇ ਮਨ ਦੇ ਵਿੱਚ ਉਬਾਲ ਵੀ ਉਛਲ ਰਹੇ ਸੀਗੇ ਸਾਡੇ ਪੰਜਾਬੀਆਂ ਦੇ ਲਈ ਤੇ ਗੁਰੂ ਸਾਹਿਬਾਨ ਦੇ ਲਈ, ਜਿਨ੍ਹਾਂ ਨੇ ਆਪਣਾ ਸੀਸ ਤਲੀ ਤੇ ਦੇ ਕੇ, ਜਿਵੇਂ ਇੱਕ ਹਿੰਦੂ ਜਿਹੜੇ ਹੈਗੇ ਆ ਪੰਡਤਾਂ ਦੀ ਰੱਖਿਆ ਦੇ ਲਈ ਉਹਨਾਂ ਨੇ ਆਪਣਾ ਸੀਸ ਦਿੱਤਾ ਤੇ ਉਹਨਾਂ ਨੇ ਸਾਨੂੰ, ਜਿਵੇਂ ਅਸੀਂ ਪੜ੍ਹਦੇ ਆਏ ਹਾਂ, ਸਭ ਕੁਝ ਦੇਖਿਆ, ਪਰ ਦੇਖ ਕੇ ਜਿਵੇਂ ਕਹਿੰਦੇ ਆ ਨਾ ਕਿ ਸਾਡੀਆਂ ਅੱਖਾਂ ਤੇ ਕੰਨ ਸੁਣਦੇ ਆ, ਜਿੰਨੀਆਂ ਇੰਦਰੀਆਂ ਵਿੱਚ ਇਨਵੋਲਵ ਹੁੰਦੀਆਂ ਹਨ, ਇਸ ਤਰ੍ਹਾਂ ਉਹ ਸਾਰੀ ਕਹਾਣੀ ਦੇਖ ਕੇ ਮੁੜ ਤੋਂ ਸਾਡਾ ਜਿਹੜਾ ਹੈਗਾ ਲਹੂ ਉਹ ਹੋਇਆ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਰੋਜ਼ ਹੀ 25 ਤਰੀਕ ਤੱਕ ਜਿੰਨੇ ਵੀ ਪ੍ਰੋਗਰਾਮ ਹੈ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ। ਹਾਂਜੀ।
ਤੇ ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਇਤਿਹਾਸ ਨੂੰ ਇੱਥੇ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੀ ਪੀੜ੍ਹੀ ਦੇ ਲਈ ਲਾਹੇਵੰਦ ਹੋਏਗਾ?
ਹਾਂਜੀ, ਬਿਲਕੁਲ ਲਾਹੇਵੰਦ ਹੋਏਗਾ, ਕਿਉਂਕਿ ਜਿਵੇਂ ਅਸੀਂ ਮੀਡੀਆ ਦੇ ਵਿੱਚ ਸੁਣਦੇ ਹਾਂ, ਜਿਵੇਂ ਅੱਜ ਤੱਕ ਆਪਾਂ ਮੁਗਲਾਂ ਦਾ ਸ਼ਾਸਨ ਤੇ ਮੁਗਲ ਜਿਹੜੇ ਹੈਗੇ ਆ, ਔਰੰਗਜ਼ੇਬ, ਹੋਰ ਹੋਰ, ਜਿਵੇਂ ਚਲੋ ਠੀਕ ਹੈ, ਇਤਿਹਾਸ ਦੇ ਨਾਲ ਜੁੜਨਾ ਸਾਡੀ ਡਿਊਟੀ ਹੈ ਤੇ ਸਾਡੇ ਲਈ ਉਹ ਬਹੁਤ ਲਾਹੇਵੰਦ ਹੁੰਦਾ ਹੈ। ਉਹਦੇ ਉੱਤੇ ਹੀ ਅਸੀਂ ਆਪਣਾ ਪ੍ਰੈਜ਼ੈਂਟ ਦਾ ਪੌਦਾ ਅਸੀਂ ਉਗਾ ਸਕਦੇ ਹਾਂ। ਪਰ ਜਿਹੜੇ ਸਾਡੇ ਗੁਰਸਿੱਖ ਸਿੱਖ ਸਾਹਿਬਾਨ ਹੈ, ਜਿਵੇਂ ਕਿ ਅਨੰਦਪੁਰ ਦੀ ਧਰਤੀ ਦੇ ਉੱਤੇ ਅਸੀਂ ਜਨਮ ਲਿਆ ਹੈ, ਅਸੀਂ ਇੱਥੇ ਇਹਨਾਂ ਦੇ ਨਾਲ ਜੁੜੇ ਹੋਏ ਹਾਂ, ਤਾਂ ਇਸ ਇਤਿਹਾਸ ਦੀ ਜਾਣਕਾਰੀ ਤੇ ਗੁਰੂਆਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ ਹੈ। ਇਹ ਲਾਹੇਵੰਦ ਹੈ ਬੱਚਿਆਂ ਦੇ ਲਈ ਵੀ। ਸਾਡੀ ਕੌਮ ਤਾਂ ਹੀ ਬਚੀ ਰਹਿ ਸਕਦੀ ਹੈ, ਸਿੱਖ ਕੌਮ, ਸਿੱਖ ਇਤਿਹਾਸ, ਜੇਕਰ ਬੱਚੇ ਆਣਗੇ ਤੇ ਜੁੜਨਗੇ ਇਸ ਦੇ ਨਾਲ। Thank you.
ਹੋਰ ਵੀ ਇੱਥੇ ਕਾਫੀ ਜਣੇ ਆਏ ਹੋਏ ਆ, ਇਹਨਾਂ ਤੋਂ ਵੀ ਪੁੱਛ ਲੈਂਦੇ ਆ ਕਿ ਇਹ ਕਿੱਥੋਂ ਆਏ ਨੇ ਤੇ ਗੱਲਬਾਤ ਕਰਦੇ ਆ। ਤੁਸੀਂ ਸਰਦਾਰ ਸਾਹਿਬ ਅੱਜ ਬੜੀ ਸੋਹਣੇ ਰੰਗ ਦੀ ਪੱਗ ਬੰਨੀ ਹੋਈ ਹੈ ਪਹਿਲੇ ਤਾਂ, ਤੇ ਤੁਸੀਂ ਕਿੱਥੋਂ ਆਏ ਹੋ ਤੇ ਕੀ ਕਰਦੇ ਹੋ?
ਅਸੀਂ ਵੈਸੇ ਤਾਂ ਇੱਥੋਂ 4 ਕਿਲੋਮੀਟਰ ਮੇਰਾ ਪਿੰਡ ਹੈ ਮੰਗੇਵਾਲ, ਪਰ ਮੈਂ ਰਹਿੰਦਾ ਨੰਗਲ ਹੈ ਇੱਥੋਂ 20-22 ਕਿਲੋਮੀਟਰ। ਤੇ ਅੱਜ ਸ੍ਰੀ ਗੁਰੂ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਵਸ ਤੇ ਪੰਜਾਬ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਸੀ ਲਾਈਟ ਐਂਡ ਸ਼ੋਅ ਦਾ, ਜਿਹੜਾ ਕਿ ਅਸੀਂ 70 ਸਾਲ ਦੇ ਵਿੱਚ ਕਦੀ ਨਹੀਂ ਦੇਖਿਆ। ਪਹਿਲੀ ਵਾਰ ਸਾਨੂੰ ਇਹ ਦੇਖਣ ਦਾ ਮੌਕਾ ਮਿਲਿਆ। ਇਹ ਸਰਕਾਰ ਦੇ ਵਿੱਚ ਇਹ ਆਉਣਾ ਸੀ ਤੇ ਇਹ ਸਰਕਾਰ ਨੇ ਇਸ ਦਾ ਨਾਮਣਾ ਖੱਟਣਾ ਸੀ, ਤੇ ਪਰ ਬਹੁਤ ਹੀ ਵਧੀਆ ਉਪਰਾਲਾ ਹੋਇਆ ਤੇ ਮਨ ਨੂੰ ਬਹੁਤ ਖੁਸ਼ੀ ਹੋਈ, ਸਕੂਨ ਮਿਲਿਆ। ਤੇ ਅਸੀਂ ਇਸ ਗੱਲ ਦਾ ਪੰਜਾਬ ਸਰਕਾਰ ਨੂੰ ਵੀ, ਆਪਣੇ ਸਾਰੇ ਹਿੰਦੁਸਤਾਨ ਨੂੰ, ਦੇਸ਼ ਵਿਦੇਸ਼ ਰਹਿੰਦੇ ਆਪਣੇ ਭਰਾਵਾਂ ਨੂੰ, ਭੈਣਾਂ ਨੂੰ ਇਸ ਗੱਲ ਦੀ ਵਧਾਈ ਦਿੰਦੇ ਆ ਕਿ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਸੰਗਤ ਨੂੰ ਚੜ੍ਹਦੀ ਕਲਾ ਰੱਖੇ।
ਹੋਰ ਪਾਸੇ ਵੀ ਉਪਰਾਲੇ ਹੋ ਰਹੇ ਨੇ, ਜਿਸ ਤਰੀਕੇ ਦੇ ਨਾਲ ਹੋਰ ਵੀ ਪ੍ਰੋਗਰਾਮ ਇੱਥੇ ਕੀਤੇ ਜਾ ਰਹੇ ਨੇ, ਪਾਰਟੀਆਂ ਵੱਲੋਂ, ਡਿਫਰੈਂਟ ਅਲੱਗ ਪਾਰਟੀਆਂ ਵੱਲੋਂ ਵੀ ਕਰਾਏ ਜਾ ਰਹੇ ਨੇ। ਬੀਜੇਪੀ ਨੇ ਵੀ ਆਪਣੇ ਤਰੀਕੇ ਦੇ ਨਾਲ ਕਰਾਏ। ਚਲੋ ਪਾਰਟੀਆਂ ਇੱਥੇ ਮਾਇਨੇ ਤਾਂ ਨਹੀਂ ਰੱਖਦੀਆਂ, ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਮਹਿਮਾ ਜਾਂ ਜਿਹੜੀ ਉਹਨਾਂ ਦੀ ਸ਼ਹਾਦਤਾਂ ਨੇ ਉਹ ਜ਼ਿਆਦਾ ਵੱਡੀਆਂ ਨੇ। ਪਰ ਵੈਸੇ ਜਿਹੜੇ ਉਹ ਉੱਧਰ ਵੀ ਕਰਾਏ ਜਾ ਰਹੇ ਆ, ਐਸਜੀਪੀਸੀ ਵੱਲੋਂ ਵੀ ਕਰਾਏ ਜਾ ਰਹੇ ਨੇ ਵੱਖ-ਵੱਖ ਪ੍ਰੋਗਰਾਮ। ਤੁਸੀਂ ਉੱਧਰ ਵੀ ਗਏ ਸੀ, ਦੇਖਿਆ ਉਹਨਾਂ ਦੇ ਵੀ?
ਹਾਂ, ਅਸੀਂ ਤਾਂ ਅੱਜ ਹੀ ਆਏ, ਕਿਤੇ ਬਾਹਰ ਗਏ ਵੇ ਸੀ ਤੇ ਉੱਧਰ ਅਸੀਂ ਗਏ ਤਾਂ ਹੈ ਨਹੀਂ, ਅੱਜ ਇੱਥੇ ਪੁੱਜੇ ਆ। ਤੇ ਬਾਕੀ ਹਰ ਇੱਕ ਬੰਦਾ ਆਪਣੀ ਆਪਣੀ ਜਿੱਦਾਂ ਹੈਗਾ ਕਰ ਰਹੇ ਆ। ਸਾਰੇ ਸਾਧੂ ਸੰਤ ਮਹਾਤਮਾ ਵੀ ਇੱਥੇ ਆਏ ਸੀ, ਬਾਬਾ ਬਲਬੀਰ ਸਿੰਘ ਹੋਰੀ ਵੀ ਇੱਥੇ ਆਏ ਸੀ, ਕਾਰ ਸੇਵਾ ਵਾਲੇ ਸੰਤ ਵੀ ਆਏ ਸੀ। ਤੇ ਚਲੋ ਸਭ ਨੂੰ ਗੁਰੂ ਮਹਾਰਾਜ ਇਹ ਇਸ ਗੱਲ ਦਾ ਵਧੀਆ ਏ ਮੌਕਾ ਦਿੱਤਾ ਏ ਤੇ ਕਰਨੇ ਵੀ ਚਾਹੀਦੇ ਹੈ। ਬਾਕੀ ਜੇ ਐਸਜੀਪੀਸੀ ਹੈ ਜਿਹੜੀ ਕਰਦੀ ਆ, ਉਹ ਤਾਂ ਹੈ ਹੀ ਹੈ ਜੀ, ਉਹ ਤਾਂ ਆਪਣੇ ਲੈਵਲ ਤੇ ਉਹਨਾਂ ਨੇ ਕਰਨਾ ਹੀ ਹੁੰਦਾ। ਪਰ ਹਰ ਇੱਕ ਬੰਦੇ ਨੂੰ ਨਿਮਾਣਾ ਬਣ ਕੇ ਇਸ ਜਗ੍ਹਾ ਤੇ ਆਉਣਾ ਚਾਹੀਦਾ ਹੈ ਤੇ ਨਿਮਾਣਾ ਬਣ ਕੇ ਕਰਨਾ ਚਾਹੀਦਾ ਹੈ। ਇਹਦੇ ਵਿੱਚ ਪਾਰਟੀਬਾਜ਼ੀ ਦੀ ਕੋਈ ਇਹੋ ਜਿਹੀ ਗੱਲ ਨਹੀਂ ਹੈ। ਇਹ ਤਾਂ ਮਹਾਰਾਜ ਜਿਹਨੂੰ ਟਿੱਕਾ ਲਾਣਾ ਹੈ ਉਹਨਾਂ ਨੂੰ ਹੀ ਲਾਉਂਦਾ ਹੈ ਤੇ ਮਹਾਰਾਜ ਹਰ ਇੱਕ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ।
ਬਿਲਕੁਲ, ਬਹੁਤ ਕਹਿੰਦੇ ਕਿ ਚੰਗਾ ਪ੍ਰੋਗਰਾਮ, ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਕਹਿੰਦੇ ਇਸ ਤਰੀਕੇ ਦੇ ਨਾਲ ਚੜ੍ਹਦੀ ਕਲਾ ਵਾਲੀ ਗੱਲ ਹੈਗੀ ਹੈ ਕਿ ਇਤਿਹਾਸ ਨੂੰ ਜਿਹੜਾ ਬਾਰ-ਬਾਰ ਤਸਦੀਕ ਕੀਤਾ ਜਾਂਦਾ ਹੈ।
ਜ਼ਿਲ੍ਹਾ ਪ੍ਰਧਾਨ ਸੰਜੀਵ ਗੌਤਮ ਜੀ, ਆਮ ਆਦਮੀ ਜ਼ਿਲ੍ਹਾ ਪ੍ਰਧਾਨ ਡਾਕਟਰ
ਆਮ ਆਦਮੀ ਪਾਰਟੀ, ਡਾਕਟਰ ਸੰਜੀਵ ਗੌਤਮ, ਚੇਅਰਮੈਨ, ਗੁਰੂ ਰਵਿਦਾਸ ਯੂਨੀਵਰਸਿਟੀ।
ਡਾਕਟਰ ਸੰਜੀਵ ਗੌਤਮ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਤਾਂ ਤੁਸੀਂ ਆਪਣੀ ਇੰਟਰੋਡਕਸ਼ਨ ਦਿਓ, ਥੋੜੀ ਜਿਹੀ ਲੰਬੀ ਚੌੜੀ ਹੈ ਤੁਹਾਡੀ।
ਮੈਂ ਡਾਕਟਰ ਸੰਜੀਵ ਗੌਤਮ, ਜ਼ਿਲ੍ਹਾ ਪ੍ਰਧਾਨ ਆਮ ਆਦਮੀ party Ropar, chairman Shri Guru Ravidas medical university Punjab.
ਜੀ, ਅੱਜ ਜਿਹੜਾ ਇੱਕ ਉਪਰਾਲਾ ਕਰਵਾਇਆ ਗਿਆ, ਖਾਸ ਤੌਰ ਤੇ ਜਿਸ ਤਰੀਕੇ ਦੇ ਨਾਲ ਇੱਥੇ ਹੋਇਆ, ਕਾਫੀ ਲੋਕ ਜਿਹੜੇ ਆਏ ਹੋਏ ਸੀ, ਭਰ ਕੇ ਸੰਗਤ ਜਿਹੜੀ ਆਈ ਹੈਗੀ ਹੈ, ਇਸ ਤਰੀਕੇ ਦੇ ਨਾਲ ਤੁਹਾਨੂੰ ਲੱਗਦਾ ਹੈ ਕਿ ਇਤਿਹਾਸ ਨੂੰ ਬਾਰ-ਬਾਰ ਤਸਦੀਕ ਜਿਹੜਾ ਕੀਤਾ ਜਾਂਦਾ ਹੈ, ਉਹ ਇੱਕ ਲਾਹੇਵੰਦ ਹੋ ਸਕਦਾ ਹੈ ਆਉਣ ਵਾਲੀ ਪੀੜ੍ਹੀ ਵਾਸਤੇ?
ਤਿਲਕ ਜੰਜੂ ਦੇ ਰਾਖੇ ਹਿੰਦ ਦੀ ਚਾਦਰ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਇੱਕ ਧਰਮ ਦੇ ਪ੍ਰਤੀ ਇੱਕ ਬਲੀਦਾਨ ਸੀ, ਉਹ ਬੜਾ ਸ਼ਲਾਘਾਯੋਗ ਤੇ ਬੜਾ ਵਿਲੱਖਣ ਹੈ। ਉਹਨੂੰ ਹਮੇਸ਼ਾ ਵਾਸਤੇ ਜਦੋਂ ਤੱਕ ਪੂਰੀ ਦੁਨੀਆ ਲੁਕਾਈ ਹੈ, ਉਦੋਂ ਤੱਕ ਯਾਦ ਕੀਤਾ ਜਾਵੇਗਾ। ਔਰ ਅੱਜ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਸੀ ਸ੍ਰੀ ਗੁਰੂ ਅਨੰਦਪੁਰ ਸਾਹਿਬ ਜੀ ਗੁਰੂਆਂ ਦੀ ਧਰਤੀ ਦੇ ਉੱਤੇ, ਇੱਕ ਬੜਾ ਵਿਲੱਖਣ ਸੀ। ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਆਇਆ ਔਰ ਦੇਖਿਆ, ਆਪਣੇ ਜੀਵਨ ਨੂੰ ਸਫਲ ਬਣਾਇਆ। ਇੱਥੋਂ ਇਹ ਮੈਸੇਜ ਮਿਲਿਆ ਕਿ ਆਉਣ ਵਾਲੀ ਪੀੜ੍ਹੀ ਨੂੰ ਅਗਰ ਆਪਾਂ ਪਿਛਲੇ ਇਤਿਹਾਸ ਬਾਰੇ, ਆਪਣੇ ਗੁਰੂਆਂ ਦੇ ਇਤਿਹਾਸ ਬਾਰੇ ਨਹੀਂ ਦੱਸਾਂਗੇ ਤਾਂ ਲੋਕਾਂ ਨੂੰ ਪਤਾ ਨਹੀਂ ਲੱਗਦਾ, ਆਉਣ ਵਾਲੀ ਪੀੜ੍ਹੀ ਨੂੰ ਪਤਾ ਨਹੀਂ ਲੱਗਦਾ, ਨਸਲਾਂ ਨੂੰ ਪਤਾ ਨਹੀਂ ਲੱਗਦਾ। ਇਹਦੇ ਨਾਲ ਇਹ ਧਾਰਮਿਕ ਪ੍ਰੋਗਰਾਮ ਰਿਹਾ ਔਰ ਇਸ ਧਾਰਮਿਕ ਪ੍ਰੋਗਰਾਮ ਦੇ ਨਾਲ ਜਿੰਨੀ ਵੀ ਸਾਧ ਸੰਗਤ ਇੱਥੇ ਆਈ ਸੀਗੀ, ਉਹਨਾਂ ਨੇ ਲਗਭਗ 1 ਘੰਟਾ ਪਿੰਨ ਡ੍ਰੌਪ ਸਾਇਲੈਂਟ ਇਹਨੂੰ ਦੇਖਿਆ। ਔਰ ਜਦੋਂ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਦੀ ਕੁਰਬਾਨੀ ਨੂੰ ਦੇਖਦੇ ਸੀ ਤਾਂ ਕਈ ਲੋਕਾਂ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਅੱਖਾਂ 'ਚ ਆਂਸੂ ਵੀ ਆਉਂਦੇ ਸੀ। ਕਾਰਨ ਕਿ ਸੀ ਉਹ ਮੰਜ਼ਰ ਇਹੋ ਜਿਹਾ ਖਤਰਨਾਕ ਸੀ ਜਿਹਦੇ ਨਾਲ ਉਹਨਾਂ ਜ਼ਾਲਮਾਂ ਨੇ ਉਸ ਸਮੇਂ ਦੇ ਸਾਡੇ ਗੁਰੂ ਸਾਹਿਬਾਨਾਂ ਨਾਲ ਜਿਹੜਾ ਇੱਕ ਬਹੁਤ ਜ਼ੁਲਮ ਕੀਤੇ, ਉਹਨੂੰ ਦੇਖਦੇ ਹੋਏ ਆਉਣ ਵਾਲੀਆਂ ਨਸਲਾਂ ਨੂੰ ਇਹੀ ਕਰਾਂਗੇ ਕਿ ਮਨੁੱਖਤਾ ਦੇ ਵਾਸਤੇ, ਭਲੇ ਦੇ ਕੰਮ ਵਾਸਤੇ ਆਪਣੇ ਆਪਣੇ ਧਰਮ ਵਿੱਚ ਰਹਿੰਦੇ ਹੋਏ, ਇਸ ਮਨੁੱਖ ਦੇ ਜਾਮੇ ਵਿੱਚ ਆਉਂਦੇ ਹੋਏ ਆਪਣਾ ਧਿਆਨ ਤੇ ਦੂਜੇ ਦਾ ਵੀ ਧਿਆਨ ਰੱਖਣਾ।
ਇੱਦਾਂ ਦੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਹੈ ਜੇ ਮਤਲਬ ਹੁਣ ਤਾਂ ਚਲੋ ਇੱਕ ਕਿਉਂਕਿ ਇੱਕ ਕਹਿ ਸਕਦੇ ਹਾਂ ਨਾ ਇੱਕ ਸਮਾਂ ਹੈਗਾ ਜਿਹੜਾ ਕਿ ਜ਼ਰੂਰੀ ਉਸ ਹਿਸਾਬ ਦੇ ਨਾਲ ਹੈਗਾ, ਪਰ ਜਿੱਥੋਂ ਤੱਕ ਗੱਲ ਕਰੀਏ ਜਿਸ ਤਰ੍ਹਾਂ ਪੰਜਾਬ ਜਿਹੜਾ ਹੈਗਾ, ਪੀੜ੍ਹੀ ਜਿਹੜੀ ਨਵੀਂ ਹੈਗੀ ਹੈ ਜਾਂ ਛੋਟੇ ਜਿਹੜੇ ਬੱਚੇ ਨੇ ਜਾਂ ਜਵਾਨੀ ਜਿਹੜੀ ਹੈਗੀ ਉਹ ਤਾਂ ਉੱਡ ਉੱਡ ਕੇ ਜ਼ਿਆਦਾਤਰ ਬਾਹਰ ਚਲੀ ਗਈ ਹੈ, ਤੇ ਇਸ ਤਰੀਕੇ ਦੇ ਨਾਲ ਬਾਰ-ਬਾਰ ਗੱਲ ਕਰਨੀ ਜ਼ਰੂਰੀ ਹੈਗੀ ਹੈ ਤੁਹਾਨੂੰ ਲੱਗਦਾ ਹੈ? ਕਿਉਂਕਿ ਇਸ ਧਰਤੀ ਦੀ ਬਹੁਤ ਜ਼ਿਆਦਾ ਵੱਡੀ ਆਪਣੀ ਇੱਕ ਕਹਾਣੀ ਤੇ ਇੱਕ ਬਹੁਤ ਇੱਕ ਪਵਿੱਤਰਤਾ ਹੈਗੀ ਹੈ ਤੇ ਸਾਧੂ ਸੰਤਾਂ ਦੀ ਧਰਤੀ ਮੰਨੀ ਜਾਂਦੀ ਹੈ, ਗੁਰੂਆਂ ਪੀਰਾਂ ਦੀ ਧਰਤੀ ਮੰਨੀ ਜਾਂਦੀ ਹੈ, ਤੇ ਉਹ ਜ਼ਰੂਰੀ ਤੁਹਾਨੂੰ ਕਿਸ ਤਰੀਕੇ ਨਾਲ ਲੱਗਦਾ?
ਪੰਜਾਬ ਦਾ ਸੂਬਾ ਬੜਾ ਵਿਲੱਖਣ ਸੂਬਾ ਹੈ। ਇੱਥੋਂ ਦੇ ਲੋਕ ਆਪਣੇ ਹੱਕ ਤੇ ਆਪਣੀ ਆਜ਼ਾਦੀ ਨੂੰ ਜਾਣਦੇ ਨੇ। ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈ, ਬੜਾ ਸ਼ਲਾਘਾਯੋਗ ਹੈ ਔਰ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਪ੍ਰੋਗਰਾਮ ਕੀਤਾ ਗਿਆ। 23, 24, 25, 3 ਦਿਨ ਦਾ ਪ੍ਰੋਗਰਾਮ ਹੋਰ ਹੈ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਹੈ। ਉਹ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਇੱਥੇ ਕਰੋੜਾਂ ਦੇ ਹਿਸਾਬ ਨਾਲ ਸੰਗਤ ਆਏਗੀ। ਜਿੰਨੀ ਜਿਹੜੀ ਸੰਗਤ ਆਏਗੀ, ਉਹ ਇੱਥੇ ਸੱਚਮੁੱਚ ਅਨੰਦਪੁਰ ਸਾਹਿਬ ਆ ਕੇ ਆਪਣੀ ਆਤਮਾ ਨੂੰ ਪਵਿੱਤਰ ਕਰੇਗੀ। ਔਰ ਇਹੋ ਜਿਹੇ ਉਪਰਾਲੇ ਜ਼ਰੂਰ ਹੋਣੇ ਚਾਹੀਦੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ। ਇਹ ਗੁਰੂ ਸਾਹਿਬਾਨ ਦਾ ਜਿਹੜਾ ਇਤਿਹਾਸ ਹੈ, ਉਹ ਜ਼ਰੂਰ ਪੜ੍ਹਾਉਣਾ ਚਾਹੀਦਾ, ਜਿਹਦੇ ਨਾਲ ਸਾਡੇ ਜਿਹੜੇ ਲੋਕ ਆ ਉਹ ਸਮਝ ਲੈਂਦੇ।
ਧੰਨਵਾਦ।
ਬੀਬੀ ਜੀ, ਤੁਹਾਡੇ ਨਾਲ ਵੀ ਗੱਲ ਕਰ ਲੈਂਦੇ ਹਾਂ। ਤੁਸੀਂ ਇੱਧਰ ਆ ਜਾਓ, ਮੈਨੂੰ ਲੱਗਦਾ ਹੈ ਤੇ ਤੁਹਾਡੇ ਨਾਲ ਵੀ ਗੱਲ ਕਰ ਲਈ ਜਾਏ। ਕੈਮਰੇ ਵੱਲ ਮੂੰਹ ਕਰੋ ਤੇ ਇੱਧਰ ਦੇਖੋ ਜੀ। ਪਹਿਲੇ ਤਾਂ ਆਪਣਾ ਨਾਮ ਦੱਸੋ ਔਰ ਤੁਸੀਂ ਅੱਜ ਕਿੱਥੋਂ ਆਏ ਹੋ ਇੱਥੇ?
ਅਸੀਂ ਅਨੰਦਪੁਰ ਸਾਹਿਬ, ਬਲਵੀਰ ਕੌਰ, ਅਨੰਦਪੁਰ ਸਾਹਿਬ ਤੋਂ ਆਏ ਹੋਏ।
ਅੱਛਾ ਜੀ।
ਹਾਂਜੀ।
ਤੇ ਕਿਵੇਂ ਦਾ ਲੱਗਿਆ ਪ੍ਰੋਗਰਾਮ? ਕਿਉਂਕਿ ਇੱਕ ਵੱਡਾ ਵੱਡਾ ਇੱਕ ਉਪਰਾਲਾ ਕੀਤਾ ਸਰਕਾਰ ਨੇ ਔਰ 350ਵਾਂ ਜਿਹੜਾ ਵਰ੍ਹੇਗੰਢ ਹੈਗੀ ਹੈ, ਉਹ ਸ਼ਹਾਦਤ ਜਿਹੜੀ ਹੈਗੀ ਹੈ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ, ਜਿਹੜੇ ਜ਼ੁਲਮ ਦੇ ਖਿਲਾਫ ਉਹਨਾਂ ਨੇ ਗੱਲ ਚੱਕੀ ਔਰ ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਆਪਾਂ ਅੱਜ ਲਾਈਟ ਐਂਡ ਸਾਊਂਡ ਸ਼ੋਅ ਦੇ ਵਿੱਚ ਸਾਰਾ ਵਰਤਾਂਤ ਵੀ ਜਿਹੜਾ ਸੀ ਉਹ ਦੱਸਿਆ ਗਿਆ ਸੀਗਾ।
ਬਹੁਤ ਬੜੀਆਂ ਕੁਰਬਾਨੀਆਂ ਹੈ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ, ਸਤਿਗੁਰ ਕਲਗੀਧਰ ਦੇ ਦਸ਼ਮੇਸ਼ ਜੀ ਦੇ ਪਰਿਵਾਰ ਦੀਆਂ ਬਹੁਤ ਬੜੀਆਂ ਕੁਰਬਾਨੀਆਂ ਹੈ। ਸਤਿਗੁਰ ਸੱਚੇ ਪਾਤਸ਼ਾਹ ਦਾ 350 ਸਾਲਾ ਮਨਾਉਣਾ ਬੜੀ ਖੁਸ਼ੀ ਵਾਲੀ ਗੱਲ ਹੈ। ਬੜੇ ਧੂਮ ਧਾਮ ਨਾਲ ਇਹ ਪੰਜਾਬ ਸਰਕਾਰ ਮਨਾ ਰਹੀ, ਬੜੀ ਖੁਸ਼ੀ ਵਾਲੀ ਗੱਲ। ਅਨੰਦਪੁਰ ਸਾਹਿਬ ਦੀ ਧਰਤੀ ਮਹਾਰਾਜ ਦੀ ਕਲਗੀਧਰ ਦਸ਼ਮੇਸ਼ ਗੁਰੂ ਤੇਗ ਬਹਾਦਰ ਮਹਾਰਾਜ ਦੀ ਹੱਥੀਂ ਖਰੀਦੀ ਹੋਈ ਹੈ ਬੀਬੀ ਚੰਪਾ ਜੀ ਤੇ। ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਨੇ ਕੀਤਾ, ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਨੇ ਕੀਤਾ। ਜਿਵੇਂ ਅੱਜ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸੱਚੇ ਪਾਤਸ਼ਾਹ ਦਾ ਪ੍ਰੋਗਰਾਮ ਮਨਾਇਆ ਗਿਆ, ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ, ਐਡਾ ਵਧੀਆ ਪ੍ਰੋਗਰਾਮ ਮਨਾਇਆ ਗਿਆ। ਸਾਡੇ ਬੱਚੇ ਦੇਖ ਕੇ ਕਿੰਨਾ ਬੱਚੇ ਸਾਡੇ ਅੱਗੇ ਵਾਸਤੇ ਜੁੜਨਗੇ, ਅੰਦਰ ਉਹਨਾਂ ਦੇ ਕਿੰਨਾ ਪਿਆਰ ਹੈ ਮਹਾਰਾਜ ਦੇ ਪ੍ਰਤੀ। ਇਹ ਸਾਡੇ ਬੱਚਿਆਂ ਨੂੰ ਇਹ ਸੇਧ ਮਿਲਣੀ ਬਹੁਤ ਜ਼ਰੂਰੀ ਹੈ। ਹਰਜੋਤ ਸਿੰਘ ਨੇ, ਸਾਡੇ ਬੇਟੇ ਨੇ ਬਹੁਤ ਇੰਤਜ਼ਾਮ ਕੀਤੇ, ਬੱਸਾਂ ਦੇ ਫ੍ਰੀ ਇੰਤਜ਼ਾਮ ਕੀਤੇ, ਆਟੋ ਟੈਂਪੂਆਂ ਦੇ ਫ੍ਰੀ ਇੰਤਜ਼ਾਮ ਕੀਤੇ, ਕਿੱਡੀ ਵਧੀਆ ਸੀਟੀਆਂ ਬਣਾਈਆਂ ਲੋਕਾਂ ਦਾ ਰਿਹਾਇਸ਼ ਵਾਸਤੇ। ਹਾਂਜੀ, ਬਹੁਤ ਵਧੀਆ ਇੰਤਜ਼ਾਮ ਕੀਤੇ ਗਏ, ਬਹੁਤ ਵਧੀਆ ਉਪਰਾਲਾ ਹੈ।
ਅਗਲੇ ਦਿਨਾਂ ਚ ਆਓਗੇ?
ਸਟੇਡੀਅਮ ਵਿੱਚ ਬਹੁਤ ਅੱਛਾ ਲੱਗਿਆ।
ਅਗਲੇ ਦਿਨ ਆਓਗੇ?
ਸਾਨੂੰ ਬੜੀ ਖੁਸ਼ੀ ਹੈ, ਸਾਡਾ ਬੇਟਾ ਮਤਲਬ MLA ਬਣਿਆ, ਬੜੀ ਖੁਸ਼ੀ ਹੈ ਸਾਨੂੰ। ਹਾਂਜੀ, ਮੰਤਰੀ ਬਣਿਆ, ਬੜੀ ਖੁਸ਼ੀ ਹੈ ਸਾਨੂੰ, ਬੜਾ ਹੌਸਲਾ ਹੈ।
ਮੰਤਰੀ ਨੇ ਉਹ ਤਾਂ।
ਸਾਡਾ ਬੇਟਾ ਬਹੁਤ ਵਧੀਆ ਵਧੀਆ ਤੇ ਕੰਮ ਕਰ ਰਿਹਾ, ਸਾਨੂੰ ਬਹੁਤ ਖੁਸ਼ੀ ਹੈ।
ਭਾਵੁਕ ਹੋ ਗਏ ਬੀਬੀ ਜੀ ਔਰ ਕਹਿੰਦੇ ਕਿ ਚੰਗਾ ਇੰਤਜ਼ਾਮ ਕੀਤਾ ਗਿਆ ਔਰ ਕਾਫੀ ਅਸੀਂ ਖੁਸ਼ ਆਏ ਸਾਰੇ ਉਪਰਾਲੇ ਤੋਂ। ਤੇ ਉਹ ਕਹਿੰਦੇ ਵੀ ਐਵੇਂ ਦੇ ਹੋਣੇ ਚਾਹੀਦੇ ਹੈ, ਪਰ ਅਨੰਦਪੁਰ ਦੀ ਧਰਤੀ ਤੇ ਜਿਹੜਾ ਹੈ ਇਸ ਤਰ੍ਹਾਂ ਦੀ ਜਿਹੜੇ ਅੱਜ ਹੈ ਇੱਕ ਸਰਕਾਰ ਨੇ ਆਪਣੇ ਤਰੀਕੇ ਦੇ ਨਾਲ ਪ੍ਰੋਗਰਾਮ ਕੀਤਾ ਹੈ, ਇਹਦੇ ਨਾਲ ਕਾਫੀ ਨੌਜਵਾਨੀ ਨੂੰ, ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਹੈ ਉਹ ਸੇਧ ਮਿਲਦੀ ਹੈ। ਇੱਥੇ ਲਾਈਟ ਜਿਹੜਾ ਸਾਊਂਡ ਸ਼ੋਅ ਸੀਗਾ, ਉਹਦੇ ਬਾਅਦ ਹੁਣ ਸੰਗਤ ਹੌਲੀ ਹੌਲੀ ਆਪਣੇ ਘਰ ਜਾ ਰਹੀ ਹੈ, ਪਰ ਜਿਸ ਦੇ ਨਾਲ ਵੀ ਗੱਲ ਕੀਤੀ ਉਹ ਕਹਿੰਦੇ ਕਿ ਪੰਜਾਬ ਸਰਕਾਰ ਦਾ ਇੱਕ ਚੰਗਾ ਉਪਰਾਲਾ ਜ਼ਰੂਰ ਸੀਗਾ, ਪਰ ਸਭ ਤੋਂ ਉਸ ਤੋਂ ਵੀ ਵੱਡੀ ਗੱਲ ਇਹ ਹੈਗੀ ਹੈ ਕਿ ਕਿਉਂਕਿ ਇਹ ਗੁਰੂ ਸਾਹਿਬ ਦੀ ਧਰਤੀ ਹੈਗੀ ਹੈ, ਇੱਥੇ ਜਿਹੜਾ ਹੈ ਧਾਰਮਿਕ ਇਤਿਹਾਸ ਜਿਹੜਾ ਬੋਲਦਾ ਹੈ, ਉਸ ਨੂੰ ਉਹਨਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ, ਜਿਸ ਤਰੀਕੇ ਦੇ ਨਾਲ ਇੱਥੇ ਮਨਾਇਆ ਜਾ ਰਿਹਾ, ਸੰਗਤ ਦੇ ਵਿੱਚ ਉਤਸ਼ਾਹ ਵੀ ਹੈ ਕਿ ਉਹ ਇੱਥੇ ਭਰਨਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸੰਗਤ ਨੇ ਇੱਥੇ ਹੋਰ ਜ਼ਿਆਦਾ ਆਉਣਾ ਹੈਗਾ, ਕਿਉਂਕਿ ਹੁਣ ਸਾਰਾ ਹਫਤਾ ਹੀ ਜਿਹੜਾ ਹੈਗਾ ਇਸ ਨੇ ਕਾਫੀ ਇੰਤਜ਼ਾਮਾਤ ਕੀਤੇ ਗਏ ਹੈ ਤੇ ਦੇਖਣਾ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਸੰਗਤ ਭਰਦੀ ਹੈ, ਕਿਉਂਕਿ ਸਰਕਾਰ ਦਾ ਆਪਣਾ ਇੱਕ ਮੁਲਾਂਕਣ ਹੈ ਕਿ ਘੱਟੋ ਘੱਟ 1 ਕਰੋੜ ਲੋਕ ਜਿਹੜੇ ਨੇ ਇੱਥੇ ਆਉਣਗੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਅਨੰਦਪੁਰ ਸਾਹਿਬ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।